ਅੱਜ ਸੁਖਮਨੀ ਗਰੁੱਪ ਆਫ ਸਾਇੰਸਸ ਮੈਡੀਕਲ ਸਾਇੰਸਸ ਐਂਡ ਰਿਸਰਚ ਉਹਦਾ ਦੁਕਾਟਨ ਹੋਇਆ ਸਾਹਮਣੇ 2 300 ਮੀਟਰ ਤੇ ਹੀ ਹੈ ਸੜਕ ਦੇ ਪਾਰ ਸੋ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਜਿਹੜੀ ਗਰੰਟੀ ਦਿੱਤੀ ਸੀ ਹੈਲਥ ਦੀ ਕਿ ਸਿਹਤਮੰਦ ਪੰਜਾਬ ਬਣਾਉਣਾ ਅਸੀਂ ਉਸ ਮੰਜ਼ਲ ਵੱਲ ਚੱਲੇ ਹੋਏ ਆ ਮੈਡੀਕਲ ਕਾਲਜ ਬਣਨਗੇ ਜਿਹੜੀਆਂ ਸਿੱਖਿਅਪ ਸੰਸਥਾਵਾਂ ਨੇ ਜਿਸ ਤਰ੍ਹਾਂ ਸੁਖਮਨੀ ਗਰੁੱਪ ਹੈ ਉਹਨਾਂ ਨੂੰ ਅਪਡੇਟ ਕੀਤਾ ਜਾਊਗਾ ਨਵੇਂ-ਨਵੇਂ ਕੋਰਸ ਉਹਨਾਂ ਚ ਇੰਟਰੋਡਿਊਸ ਕੀਤੇ ਜਾਣਗੇ ਕਿਉਂਕਿ ਅੱਜਕੱਲ ਕੈਰੀਅਰ ਬਣਾਉਣ ਵਾਸਤੇ ਬਹੁਤ ਸਾਰੇ ਰਸਤੇ ਓਪਨ ਹੋਗੇ ਦੁਨੀਆ ਬਿਲਕੁਲ ਇੱਕ ਪਿੰਡ ਬਣ ਗਈ ਪਹਿਲਾਂ ਸਿਰਫ ਹੁੰਦਾ ਸੀਗਾ ਡਾਕਟਰ ਇੰਜੀਨੀਅਰ ਹੁਣ ਬਹੁਤ ਸਾਰੇ ਇਸ ਤਰ੍ਹਾਂ ਦੇ ਕੈਰੀਅਰ ਆ ਗਏ ਜਿਨ੍ਹਾਂ ਬਾਰੇ ਸੋਚਿਆ ਵੀ ਨਹੀਂ ਹੁੰਦਾ ਸੋਮਾ ਜਿੰਨੇ ਵੀ ਸਟੂਡੈਂਟਸ ਆਪਣੇ ਆਪਣੇ ਰਸਤੇ ਤੇ ਆਪਣੀ ਮੰਜ਼ਿਲ ਤੇ ਚੱਲੇ ਹੋਏ ਨੇ ਮੈਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਵਧਾਈਆਂ ਵੀ ਦੇਣਾ ਮੁਬਾਰਕਾਂ ਵੀ ਦੇਣਾ ਸ਼ੁਭ ਕਾਮਨਾਵਾਂ ਦਿੰਦਾ ਸਫਲਤਾ ਦੀ ਇਹ ਜਿਹੜਾ ਕਾਲਜ ਹੈ ਮੇਰੇ ਲਈ ਨਵਾਂ ਨਹੀਂ ਸੰਜੋਗ ਦੇਖੋ 2006 ਦੇ ਵਿੱਚ ਜਦੋਂ ਮੈਂ ਰਾਜਨੀਤੀ ਵਿੱਚ ਵੀ ਨਹੀਂ ਸੀ ਮੈਂ ਇਸ ਕਾਲਜ ਦੇ ਵਿੱਚ ਐਜ਼ ਇਨ ਕਲਾਕਾਰ ਇੱਕ ਪਰਫਾਰਮਰ ਦੇ ਤੌਰ ਤੇ ਐਸ ਅਰਜੀ ਧਰਮਨ ਮੇਰੇ ਨਾਲ ਸੀ ਅਸੀਂ ਇਕੱਠਿਆਂ ਨੇ ਦਿਸ਼ੋ ਕੀਤਾ ਸੀ ਸੋ ਬਹੁਤ ਸਾਰੇ ਕਲਾਕਾਰ ਜਿਹੜੇ ਇਸ ਕਾਲਜ ਦਾ ਟੈਲੈਂਟ ਹੈ ਉਹ ਵੇਟ ਕਰ ਰਹੇ ਨੇ ਉਹਨਾਂ ਨੇ ਸਟੇਜ ਤੇ ਪਰਫਾਰਮ ਕਰਨਾ ਹੈ ਦੇਖੋ ਸਟੇਜ ਤੇ ਆ ਕੇ ਪਰਫਾਰਮ ਕਰਨਾ ਤਾਂ ਬਾਅਦ ਦੀ ਗੱਲ ਹੈ ਸਟੇਜ ਤੇ ਚੜਨਾ ਹੀ ਬਹੁਤ ਵੱਡੀ ਗੱਲ ਹੈ ਵੱਡੇ ਵੱਡੇ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ ਜਦੋਂ ਮੈਂ ਪਹਿਲੀ ਵਾਰ ਸਟੇਜ ਤੇ ਚੜਿਆ ਸੀ ਸ਼ੀਰ ਉਦਮ ਸਿੰਘ ਗਵਰਨਮੈਂਟ ਕਾਲਜ ਤੋਂ ਨਾਮ ਯਾਰਾਂ ਦੋਸਤਾਂ ਨੇ ਪੰਪ ਪਰ ਪਰ ਕੇ ਚੜ ਤਾ ਸਟੇਜ ਤੇ ਚਾਪ ਬੋ ਤੂੰ ਤਾਂ ਬਹੁਤ ਵਧੀਆ ਤੂੰ ਤਾਂ ਤੂੰ ਟੱਕ ਰਿਆਂ ਫੱਟੇ ਤੂੰ ਚੱਲ ਚੱਲ ਪਹਿਲੀ ਵਾਰ ਮੈਂ ਸਟੇਜ ਤੇ ਚੜਿਆ ਉਦੋਂ ਮੈਨੂੰ ਆਹ ਜਿਹੜਾ ਲੈਕਚਰ ਸਟੈਂਡ ਹੈ ਇਹਦੀ ਕੀਮਤ ਇਹਦੀ ਵੈਲਿਊ ਪਤਾ ਲੱਗੀ ਵੀ ਇਹ ਕੀ ਕੰਮ ਆਉਂਦਾ ਹੁੰਦਾ ਹੈ ਕਿਉਂਕਿ ਇਹਦੇ ਨਾਲ ਜੇ ਕਿਸੇ ਦੀ ਲੱਤਾਂ ਕੰਬੀਆਂ ਹੋਣ ਉਹ ਦਿਸਦਿਆਂ ਨਹੀਂ ਪਬਲਿਕ ਨੂੰ ਉਹ ਇੱਥੇ ਹੀ ਰਹਿ ਜਾਂਦੀ ਹੈ ਮੈਂ ਸੋਚਿਆ ਮੈਂ ਕਿ ਇੱਕ ਵਾਰੀ ਜ਼ਿੰਦਗੀ ਜੇ ਇਥੋਂ ਉੱਤਰ ਜੀ ਅੱਜ ਸੁੱਖੀ ਸੰਦੀ ਬਿਨਾ ਛੇਤਰਾ ਛੁਤਰਾ ਤੋਂ ਮੈਂ ਨਹੀਂ ਦਵਾਰੇ ਸਟੇਜ ਨਾਲ ਪੰਗਾ ਲੈਂਦਾ ਪਰ ਪਤਾ ਨਹੀਂ ਪ੍ਰਮਾਤਮਾ ਨੇ ਕੋਈ ਹੋਰ ਹੀ ਸੰਜੋਗ ਬਣਾਏ ਹੋਏ ਸੀ ਕਿ ਸਾਰੀ ਜ਼ਿੰਦਗੀ ਰਹਿਣੀ ਸਟੇਜਾਂ ਤੇ ਪੈਣਾ ਸੋ ਜਿੰਨੇ ਵੀ ਪਰਫਾਰਮਰ ਆਉਣਗੇ ਮੈਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਵਧਾਈ ਦਿੰਦਾ ਇਹ ਕੋਈ ਅੱਜ ਇਹਨਾਂ ਨੇ ਪਰਫਾਰਮ ਨਹੀਂ ਕਰਨਾ ਇਹਦੇ ਪਿੱਛੇ ਕਾਫੀ ਰਿਹੈਸਲਾਂ ਵੀ ਨੇ ਬਹੁਤ ਸਾਰੀ ਮਿਹਨਤ ਵੀ ਲੱਗੀ ਹੁੰਦੀ ਹੈ ਥੱਲੇ ਬਹਿ ਕੇ ਹੂਟਿੰਗ ਕਰਨੀ ਬਹੁਤ ਸੌਖੀ ਹੈ ਪਰ ਸਟੇਜ ਤੇ ਆ ਕੇ ਪਰਫਾਰਮ ਕਰਨਾ ਫਿਰ ਇਨਾਮ ਜਿੱਤਣਾ ਇਹ ਬਹੁਤ ਵੱਡੀ ਗੱਲ ਹੈ ਜਿਹੜੇ ਅੱਜ ਫਸਟ ਸੈਕੰਡ ਆਉਣਗੇ ਮੈਂ ਉਹਨਾਂ ਨੂੰ ਵਧਾਈ ਦਿੰਦਾ ਫਸਟ ਵਾਲਿਆਂ ਨੂੰ ਖਾਸ ਤੌਰ ਤੇ ਵਧਾਈ ਦੇਵਾਂਗਾ ਪਰ ਨਾਲ ਨਾਲ ਇੱਕ ਸਲਾਹ ਵੀ ਦੇਵਾਂਗਾ ਕਿ ਫਸਟ ਆ ਕੇ ਚਾਹੇ ਪੜਾਈ ਚ ਫਸਟ ਆਓ ਚਾਹੇ ਖੇਡਾਂ ਚ ਆਓ ਚਾਹੇ ਕਲਚਰ ਐਕਟੀਵਿਟੀ ਚ ਫਸਟ ਆਓ ਫਸਟ ਆ ਕੇ ਹੰਕਾਰ ਨਹੀਂ ਕਰਨਾ ਪ੍ਰਾਊਡ ਨਹੀਂ ਕਰਨਾ ਕਿਉਂਕਿ ਫਸਟ ਆਉਣ ਵਾਲੇ ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ ਜੇ ਨਾ ਹੁੰਦੇ ਕੰਪੀਟੀਸ਼ਨ ਨਹੀਂ ਹੋਣਾ ਸੀ ਫਿਰ ਸੋ ਇਸ ਕਰਕੇ ਹਰ ਆਪਣੇ ਵੱਲੋਂ ਬੈਸਟ ਪਰਫਾਰਮ ਕਰੋ ਬਾਕੀ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰਮਸ਼ਿਕਾ ਪਾਵੇ ਮਾਲਕ ਦਾ ਕੰਮ ਫਲਫੜ ਲਾਉਣਾ ਲਾਵੇ ਜਾਂ ਨਾ ਲਾਵੇ ਸੋ ਕਈ ਵਾਰੀ ਅੱਜ ਕੱਲ ਮੈਂ ਮੇਰੇ ਵੀ ਫੋਟੋਗ੍ਰਾਫ ਥੋੜਾ ਤੁਸੀਂ نیچے ਬੈਠ ਜਾਓ ਤੇ ਪਿੱਛੇ ਨਜ਼ਰ ਲਿਆ ਹਾਂ ਕੈਮਰਾ ਫਿਰ ਹਾਂ ਫਿਕਸ ਕਰ ਹਾਂ ਹਾਂ ਅੱਤ ਅੱਗੇ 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 ਹੀ ਕਰ ਲਓ ਤੁਸੀਂ ਅੱਗੇ ਅੱਗੇ ਆ ਜੀ ਅੱਜ ਕੱਲ੍ਹ ਕਈ ਵਾਰੀ ਸਫਲਤਾ ਦੀ ਕਾਲੀ ਪੈ ਜਾਂਦੀ ਹੈ। ਉਹਦੇ ਨਾਲ ਕਈ ਵਾਰੀ ਗਲਤੀਆਂ ਵੀ ਹੋ ਜਾਂਦੀਆਂ। ਉਹ ਕਹਿੰਦੇ ਸਿਆਣੀ ਕਾਲੀ ਅੱਗੇ ਟੋਏ ਟੋਏ। ਸਫਲਤਾ ਜਿਹੜੀ ਆ ਉਹਦਾ ਇੱਕੋ ਹੀ ਰਸਤਾ ਜਾਂਦਾ ਉਹਨੂੰ ਸ਼ਾਰਟਕਟ ਹੈ। ਉਹਦਾ ਨਾਮ ਹੈ ਹਾਰਡਵਰਕ। ਉਹਦਾ ਨਾਮ ਹੈ ਮਿਹਨਤ। ਉਹ ਤੋਂ ਬਿਨਾ ਕੋਈ ਸਫਲਤਾ ਨਹੀਂ ਹੋ ਸਕਦੀ ਜੀ। ਟੁੱਕਾ ਲੱਗ ਜੂਗਾ ਇੱਕ ਦਿਨ ਲੱਗ ਜੂਗਾ। ਦੋ ਦਿਨ ਲੱਗ ਜੂ ਅੱਗੇ ਕਿੱਥੇ ਜਾਓਗੇ? ਜਾ ਕੇ ਤਾਂ ਕਿਤੇ ਨਾ ਕਿਤੇ ਟੈਲੈਂਟ ਨਹੀਂ ਕਮ ਆਉਣਾ ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਦੱਸਣਾ ਚਾਹੁੰਦਾ ਕਿ ਕਾਮਯਾਬੀ ਜਿਹੜੀ ਹੈ ਉਹ ਤੁਹਾਡੇ ਪੈਰ ਜ਼ਰੂਰ ਚੁੰਮੂਗੀ ਬਸ਼ਰਤੇ ਕਿ ਤੁਸੀਂ ਵਿਰਲ ਲਾਦੇ ਰੱਖੋ ਡੈਡੀਕੇਸ਼ਨ ਤੇ ਸੱਚੇ ਦਿਲੋਂ ਮਿਹਨਤ ਕਰੋ ਮੈਂ ਆਪਣੇ ਮੈਂ ਐਗਜ਼ਾਮਪਲ ਕਈ ਵਾਰੀ ਸਟੇਜਾਂ ਤੇ ਦੇਣਾ ਹੁੰਦਾ ਅੱਜ ਵੀ ਐਗਜ਼ਾਮਪਲ ਦੇ ਦਿੰਦਾ ਆਪਣੇ ਘਰੇ ਮੈਂ ਇੱਕ ਵਾਲ ਕਲੋਕ ਹੈ ਉਹਦੇ ਸੈੱਲ ਕੱਟ ਰੱਖੇ ਆ ਆਪਣੇ ਸਮਾਜ ਦੇ ਵਿੱਚ ਮੰਨਿਆ ਜਾਂਦਾ ਵੀ ਖਰਾਬ ਘੜੀ ਨਹੀਂ ਰੱਖਣੀ ਚਾਹੀਦੀ ਘਰੇ ਮੇਰੀ ਮਾਂ ਵੀ ਮੇਰੇ ਨਾਲ ਨਾਰਾਜ਼ਗੀ ਕਰਦੀ ਰਹਿੰਦੀ ਪੁੱਤ ਖਰਾਬ ਘੜੀ ਬਾਦਸ਼ਾਹ ਨਹੀਂ ਹੁੰਦੀ ਐ ਪਰ ਮੈਂ ਉਸ ਖਰਾਬ ਘੜੀ ਤੋਂ ਬਹੁਤ ਇਨ ਜਿਹੜਾ ਪ੍ਰੇਰਨਾ ਲੈਣਾ ਮੈਨੂੰ ਇਨਸਪੀਰੇਸ਼ਨ ਮਿਲਦੀ ਹੈ ਉੱਥੋਂ ਤੁਸੀਂ ਵੀ ਕੁਝ ਕੁਝ ਹੈਰਾਨ ਹੋ ਜਾਓਗੇ ਵੀ ਮੁੱਖ ਮੰਤਰੀ ਆਹ ਕਿਹੜੀਆਂ ਗੱਲਾਂ ਕਰੀ ਜਾਂਦੇ ਵੀ ਖਰਾਬ ਘੜੀ ਚੁੱਕੀ ਹੈ ਮਿਲੂਗਾ ਆਮ ਤੌਰ ਤੇ ਕੀ ਹੁੰਦਾ ਹੈ ਹਰ ਫੀਲਡ ਦੇ ਵਿੱਚ ਕਈ ਵਾਰੀ ਇੱਛਾ ਮੁਤਾਬਕ ਰਿਜ਼ਲਟ ਨਹੀਂ ਆਉਂਦੇ ਸਟੂਡੈਂਟ ਨੇ ਸੋਚਿਆ ਹੁੰਦਾ ਮੈਂ 95% ਨੰਬਰ ਲਵਾਂਗਾ 80 ਰਹਿ ਜਾਂਦੇ ਨੇ ਫਿਲਮ ਸਟਾਰ ਨੇ ਸੋਚਿਆ ਹੁੰਦਾ ਇਸ ਮੂਵੀ ਤੋਂ ਬਾਅਦ ਮੈਂ ਸੁਪਰਸਟਾਰ ਬਣ ਜੂ ਮੂਵੀ ਫਲॉप ਹੋ ਜਾਂਦੀ ਹੈ बिजनेसमੈਨ ਨੇ ਸੋਚਿਆ ਹੁੰਦਾ ਐ ਇਸ ਫੈਕਟਰੀ ਤੋਂ ਬਾਅਦ ਮੇਰਾ ਟਰਨਓਵਰ ਐਨੇ ਕਰੋੜਾ ਤੇ ਜਾਊਗਾ ਉਹ ਫੈਕਟਰੀ ਘਾਟਾ ਹੀ ਪਾ ਦਿੰਦੀ ਆ ਉਹਨੂੰ ਤੇ ਹੋ ਜੇ ਮੌਕੇ ਤੇ ਬਹੁਤ ਸਾਰੇ ਲੋਕ ਨੈਗੇਟਿਵਿਟੀ ਦਾ ਸ਼ਿਕਾਰ ਹੋ ਜਾਂਦੇ ਆ ਜੇ ਆਪਣੇ ਆਪ ਨਾਲ ਗੱਲ ਕਰਦੇ ਆ ਮੈਂ ਰੱਬ ਦਾ ਕੀ ਵਿਗਾੜਿਆ ਸੀ ਮੈਂ ਤਾਂ ਪੜਿਆ ਵੀ ਬਹੁਤ ਸੀ ਮੈਂ ਤਾਂ ਕਿਸੇ ਦਾ ਕੁਝ ਮਾਰਾ ਵੀ ਨਹੀਂ ਕੀਤਾ ਮੈਂ ਤਾਂ ਪੂਜਾ ਪਾਠ ਵੀ ਕਰਦਾ ਮੇਰੇ ਨਾਲ ਅੱਧਾ ਕਿਉਂ ਹੋ ਗਿਆ ਤਾਂ ਘਬਰਾਉਣਾ ਨਹੀਂ ਉਸ ਵੇਲੇ ਉਸ ਘੜੀ ਵੱਲ ਦੇਖਿਓ ਜਿਹੜੀ ਖਰਾਬ ਹੈ ਅਕੋਰਡਿੰਗ ਟੂ ਲਾ ਆਫ ਦਿਸ ਨੇਚਰ ਕੁਦਰਤ ਦੇ ਕਾਨੂੰਨ ਮੁਤਾਬਕ ਇੱਕ ਖਰਾਬ ਘੜੀ ਵੀ ਇੱਕ ਬੰਦ ਘੜੀ ਵੀ 24 ਘੰਟਿਆਂ 'ਚ ਦੋ ਬਾਰੀ ਸਹੀ ਟਾਈਮ ਦਿੰਦੀ ਹੈ 12:05 ਤੇ ਘੜੀ ਖਰਾਬ ਹੋ ਗਈ ਇੱਕ ਵਾਰੀ ਦਿਨੇ ਵਾਰ 5 ਤੇ ਇੱਕ ਵਾਰੀ ਰਾਤ ਨੂੰ 12 5 ਤੇ ਤੁਸੀਂ ਉਸ ਘਰੀ ਨੂੰ ਗਲਤ ਨਹੀਂ ਕਹਿ ਸਕਦੇ ਜੇ ਇੱਕ ਡੈਡ ਚੀਜ਼ 24 ਘੰਟਿਆਂ 'ਚ ਦੋ ਵਾਰ ਸਹੀ ਹੋ ਸਕਦੀ ਹੈ ਤਾਂ ਸਾਡੇ ਸੰਤ ਚੱਲਦੇ ਨੇ ਅਸੀਂ ਤਾਂ ਜ਼ਿਆਦਾ ਵਾਰ ਸਹੀ ਹੋ ਸਕਦੇ ਐਫਰਟ ਚਾਹੀਦੀ ਹੈ ਪਰ ਰੋਏ ਬਿਨਾ ਤਾਂ ਕਹਿੰਦੇ ਮਾਂ ਵੀ ਨਹੀਂ ਦੁੱਧ ਪਿਆਉਂਦੀ ਆਪ ਮਰੇ ਬਿਨਾ ਕੋਈ ਸੁਰਗ ਨਹੀਂ ਜਾਂਦਾ ਐਫਰਟ ਕਰਨੀ ਪੈਂਦੀ ਹੈ ਸੋ ਜੇ ਹੁਣ ਮਿਹਨਤ ਕਰ ਲੋਗੇ ਅਗਲੀ ਜ਼ਿੰਦਗੀ ਸੌਖੀ ਹੋ ਜੂ ਜੇ ਹੁਣ ਕਹੋਗੇ ਛੱਡ ਪਰੇ ਚਲ ਉੱਤਰ ਐਲਾਂਟੇ ਜਾ ਕੇ ਆਉਨੇ ਆ ਚਲ ਉੱਤਰ ਕਾਫੀ ਪੀਨੇ ਆ ਫਿਰ ਅਗਲੀ ਔਖੀ ਆਊਗੀ ਮਰਜ਼ੀ ਹਟੋਡੀ ਹੁਣ ਨਜ਼ਾਰੇ ਲੈ ਲੋ ਅਗਲੀ ਜ਼ਿੰਦਗੀ ਔਖੀ ਐ ਹੁਣ ਥੋੜੇ ਜਿਹਾ ਮਿਹਨਤ ਕਰ ਲੋਗੇ ਸਾਰੀ ਜ਼ਿੰਦਗੀ ਸੌਖੀ ਐ ਤੁਹਾਡੇ ਪਿਆ ਸੋ ਹੋਰ ਕਿਸੇ ਦੀ ਪਰਵਾਹ ਨਹੀਂ ਕਰਨੀ ਲੋਕਾਂ ਦੀ ਪਰਵਾਹ ਨਹੀਂ ਕਰਨੀ ਉਹਨਾਂ ਤੋ ਤਾਨੇ ਮੇਨੇ ਮਾਰਨੇ ਹੁੰਦੇ ਆ ਨੁਕਸ ਕੱਢਣੀ ਹੁੰਦੇ ਉਹਨਾਂ ਨੇ ਰਿਸ਼ਤੇਦਾਰ ਹੋਣਗੇ ਤੁਹਾਡੇ ਜਿਹੜੇ ਤੁਹਾਡੇ ਮਾਪਿਆਂ ਨੂੰ ਕਹਣਗੇ ਇਹ ਨਾ ਨਾ ਇਹ ਤਾਂ ਲੱਥ ਨਿਕਲਿਆ ਇਹ ਨਹੀਂ ਕੁਝ ਕਰਦਾ ਤੇ ਜਦੋਂ ਉਸਨੂੰ ਨੌਕਰੀ ਮਿਲ ਜਾਂਦੀ ਹੈ ਫਿਰ ਸਿੰਧੀ ਸਵੀਟ ਵਾਲਿਆਂ ਦੇ ਡੱਬੇ ਚੱਕੀ ਫਿਰਦੇ ਹੁੰਦੇ ਆ ਉਹ ਉਹੀ ਰਿਸ਼ਤੇਦਾਰ ਭਾਈ ਸਾਡੇ ਵਾਲੇ ਮੁੰਡੇ ਨੂੰ ਵੀ ਦੱਸਦੇ ਕਿਹੜੇ ਪੇਪਰ ਦਿੱਤੇ ਸੀ ਫਿਰ ਚੜਦੇ ਨੇ ਸਲਾਮਾਂ ਨੇ ਸੋ ਆਪਣੇ ਆਪ ਤੇ ਵਿਸ਼ਵਾਸ ਰੱਖਿਓ ਨੁਕਸ ਕੱਢਣਾ ਤਾਂ ਉਹ ਤਾਂ 네ਗੇਟਿਵ ਨਹੀਂ ਉਹ ਤਾਂ ਹਰ ਗੱਲ ਤੇ 네ਗੇਟਿਵਿਟੀ ਆਉਣੀ ਹੈ ਉਹਨਾਂ ਨੂੰ ਤਾਂ ਉਧਰੋਂ ਇੱਕ ਬੰਦਾ ਸੀਗਾ ਉਹਨੂੰ ਬੜਾ ਹਰ ਗੱਲ ਤੇ ਨੁਕਸ ਕਰਦਾ ਸੀ ਹਰ ਗੱਲ 'ਚ 네ਗੇਟਿਵ ਗੱਲ ਕਰਦਾ ਸੀ ਉਹਦੇ ਯਾਰ ਦੋਸਤ ਵੀ ਬਹੁਤ ਦੁਖੀ ਸੀ ਯਾਰ ਹਰ ਗੱਲ 'ਚ 네ਗੇਟਿਵਿਟੀ ਉਹ ਕਿਤੇ ਉਹਦੇ ਯਾਰਾਂ ਦੋਸਤਾਂ ਨੂੰ ਇੱਕ ਕੁੱਤਾ ਮਿਲ ਗਿਆ ਜਿਹੜਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਕੁੱਤਾ ਲਾ ਕਹਿੰਦੇ ਇਹਦੇ ਚ ਨੁਕਸ ਨਹੀਂ ਘਟ ਸਕਦਾ ਉਹ ਉਹਨੂੰ ਬੁਲਾ ਲਿਆ ਛੱਪੜ ਦੇ ਇਧਰਲੇ ਪਾਸੇ ਕੁੱਤਾ ਛੱਡਿਆ ਕੁੱਤਾ ਤੁਰ ਕੇ ਛੱਪੜ ਦੇ ਪਰਲੇ ਪਾਸੇ ਨਿਕਲ ਗਿਆ ਕਹਿੰਦੇ ਹਾਂ ਵੀ ਦੱਸ ਇਹਦੇ ਵਾਰ ਕੀ ਕਹਿਣਾ ਚਾਹੇਗਾ ਕਹਿੰਦਾ ਮੈਂ ਸਮਝ ਗਿਆ ਤਾਂ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ ਫੇਰ ਘਟਦਾ ਨੁਕਸੋ ਨੇ ਫੇਰ ਨੈਗੇਟਿਵਿਟੀ ਉਹਨੇ ਨੰਨਾ ਪਾਉਣੀ ਪਾਣੇ ਮਤਲਬ ਸੋ ਇਹ ਹਜਾਂ ਤੂੰ ਬਾਤੀ ਬਚ ਕੇ ਹੀ ਰਿਹਾ ਕਰੋ ਇਹੋ ਜਿਹੀ ਸੰਗਤ ਜਿਹੜੀ ਉਹ ਤੁਹਾਨੂੰ ਵੀ ਫਿਰ ਡੀਮੋਟੀਵੇਟ ਕਰ ਦਿੰਦੀ ਹੈ ਪੋਜ਼ਿਟਿਵ ਮਾਈਂਡ ਨਾਲ ਰਹੋ ਜ਼ਿੰਦਗੀ ਚ ਜ਼ਿੰਦਗੀ ਬਹੁਤ ਖੂਬਸੂਰਤ ਹੈ ਪਲ-ਪਲ ਜਿਉਂ ਔਰ ਬਹੁਤ ਤੁਸੀਂ ਕਿਸਮਤ ਵਾਲੇ ਹੋ ਕਿ ਤੁਹਾਡੇ ਕੋਲ ਇੰਨੇ ਵਧੀਆ ਟੀਚਰ ਨੇ ਇੰਨਾ ਵਧੀਆ ਇਨਫਰਾਸਟ੍ਰਕਚਰ ਹੈ ਇੰਨੇ ਵਧੀਆ ਤੁਹਾਡੇ ਗਾਈਡ ਨੇ ਕੋਚ ਨੇ ਤਾਂ ਤੁਸੀਂ ਤਾਂ ਕਾਮਯਾਬੀ ਬਹੁਤ ਆਸਾਨੀ ਨਾਲ ਪਾ ਸਕਦੇ ਤੁਸੀਂ ਉਹਨਾਂ ਬਾਰੇ ਸੋਚੋ ਜਿਹੜੇ ਸਟਰੀਟ ਲਾਈਟਾਂ 'ਚ ਪੜ੍ਹ ਕੇ ਵੀ ਕਾਮਯਾਬ ਹੋਏ ਨੇ ਜ ਜਿੰਨਾਂ ਦੇ ਕਰੇ ਫੀਸ ਦੇਣ ਨੂੰ ਪੈਸੇ ਹੈ ਨਹੀਂ ਉਹ ਐਕਸਟਰਾ ਕੰਮ ਕਰਦੇ ਆ ਓਵਰਟਾਈਮ ਲਾ ਕੇ ਫੀਸਾਂ ਭਰਦੇ ਆ ਸੋ ਪਰ ਉਹਨਾਂ ਦੇ ਫਿਰ ਇਹ ਗੱਲ ਹੁੰਦੀ ਆ ਉਹਨੇ ਦਿਲ ਚ ਕਿ ਮੈਂ ਕਿਤਾਬਾਂ ਰਾਹੀਂ ਜੇ ਮੈਂ ਪੜ੍ਹ ਕੇ ਆਪਣੀ ਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦਾ ਜਦੋਂ ਤੁਹਾਨੂੰ ਸੌਖੀ ਲਾਈਫ ਮਿਲਦੀ ਹੈ ਉਦੋਂ ਤੁਸੀਂ ਮੈਂ ਤਾਂ ਛੱਡ ਜੰਨੇ ਆ ਇੱਕ ਬੰਦਾ ਸੀ ਉਹਦਾ ਬੇਟਾ ਜਿਹੜਾ ਨਲਾਇਕ ਸੀ ਕਮਾਉਂਦਾ ਨਹੀਂ ਸੀ ਉਹ ਬੰਦਾ ਮੰਜੇ ਤੇ ਪੈ ਗਿਆ ਬੈੱਡ ਤੇ ਪੈ ਗਿਆ ਕਹਿੰਦਾ ਮੈਂ ਸਾਰੀ ਜ਼ਮੀਨ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਦੇ ਨਾਮ ਲਾਉਂਗਾ ਬਸ਼ਰਤੇ ਕਿ ਇਹ ਜਿਹੜਾ ਨਲਾਇਕ ਮੁੰਡਾ ਮੇਰਾ ਇਹ 100 ਰੁਪਏ ਕਮਾ ਕੇ ਲਿਆਵੇ ਉਧਰ ਰਿਸ਼ਤੇਦਾਰ ਇਕੱਠੇ ਹੋ ਗਏ ਲੋਕ ਇਕੱਠੇ ਹੋ ਕਹਿੰਦੇ ਯਾਰ ਤੇਰਾ ਬਾਪੂ ਜਿੱਦੀ ਐ ਸਾਰੀ ਜਾਇਦਾਦ ਚਲੀ ਜਾਊਗੀ ਤੇ ਤੂੰ ਕਮਾ ਲਿਆ 100 ਰੁਪਿਆ ਉਹਨੂੰ ਕੰਮ ਕਰਨ ਦੀ ਆਦਤ ਐ ਨਹੀਂ ਸੀ ਜਦੋਂ ਤੁਸੀਂ ਆਪ ਮਿਹਨਤ ਕਰਦੇ ਹੋ ਨਾ ਉਹਦੀ ਵੈਲਿਊ ਕੀ ਹੁੰਦੀ ਆ ਆ ਜਰਾ ਸੁਣਿਓ ਭੇਜਤਾ ਰਿਸ਼ਤੇਦਾਰ ਨੇ ਉਹ ਕਹਿੰਦੇ ਆਹਰ ਫੜ ਲਿਆ 100 ਰੁਪਿਆ ਕੰਮ ਨਹੀਂ ਕੀਤਾ 100 ਰੁਪਿਆ ਆਹਰ ਫੜ ਲਿਆ ਲਿਆ ਕੇ ਆਪਣੇ ਬਾਪੂ ਨੂੰ ਫੜਾਤਾ ਬਾਪੂ ਨੇ ਮੰਜੇ ਤੇ ਪਏ ਪਹਿਨੇ ਉਹਦੇ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਦੇ ਇੱਦਾਂ ਖੜਾ ਰਿਹਾ ਦੱਸੋ ਬਾਪੂ ਜੀ ਹੁਣ ਕੀ ਕਰਾਂ ਕਹਿੰਦੇ 100 ਹੋਰ ਕਮਾ ਕੇ ਲਿਆ ਅੱਜ ਫਿਰ ਅਗਲੇ ਦਿਨ ਹੁੰਦਾ ਹਰ ਰੋਜ਼ ਥੋੜੀ ਮਿਲਦੀ ਐ 50 ਰੁਪਿਆ ਦਾ ਕੋਈ ਬੱਲੂ-ਬੁੱਲੂ ਵੇਚ ਤਾ ਕਮੇਟੀ ਦਾ 50 ਰੁਪਿਆ ਦਾ ਇੱਧਰ-ਉੱਧਰੋ ਜਿਗਾੜ ਕਰ ਲਿਆ 100 ਫੇਰ ਲਿਆ ਕੰਮ ਨਹੀਂ ਕੀਤਾ ਫੇਰ ਫੜਾਤਾ ਉਹਨੇ ਫੇਰ ਟੁਕੜੇ-ਟੁਕੜੇ ਕਰਕੇ ਥੱਲੇ ਸੁੱਟਤਾ ਫੇਰ ਖੜਾ ਰਿਹਾ ਇਦਾਂ ਹੀ ਕਹਿੰਦਾ ਦੱਸੋ ਬਾਪੂ ਜੀ ਹੁਣ ਕਨਾਂਜ ਹੋ ਸੌਂਕ ਵਾਂਕੇ ਲਿਆ ਫਿਰ ਤੀਜੇ ਦਿਨ ਹੁਣ ਹਰ ਰੋਜ਼ ਨਾ ਤਾਂ ਚੋਰੀ ਹੋਵੇ ਹਰ ਰੋਜ਼ ਨਾ ਕੋਈ ਧਾਰ ਮਿਲੇ ਸੱਚੀ-ਮੁੱੱਚੀ ਕੰਮ ਕਰਨਾ ਪੈ ਗਿਆ ਸੜਕ ਤੇ ਦੁਰਮਟ ਨਾਲ ਰੋੜੀ ਕੁੱਟ ਕੇ 100 ਰੁਪਏ ਮਿਲਿਆ 100 ਰੁਪਏ ਲਿਆ ਕੇ ਬਾਪੂ ਨੂੰ ਫੜਾਤਾ ਬਾਪੂ ਨੇ ਜਦੋਂ 100 ਰੁਪਏ ਪਾੜ ਕੇ ਥੱਲੇ ਸੁੱਟਿਆ ਉਸ ਮੁੰਡੇ ਨੇ ਕੱਲਾ-ਕੱਲਾ ਟੁਕੜਾ ਥੱਲੋ ਚੱਕਿਆ ਕਹਿੰਦਾ ਬਾਪੂ ਕਿਉਂ ਪਾੜੀ ਜਾਂਦਾ ਹੱਥਾਂ ਤੇ ਚਾਲੇ ਹੋ ਗਏ ਕਮਾਉਂਦਿਆਂ ਨੂੰ ਬਾਪੂ ਕਹਿੰਦਾ ਪੁੱਤ ਅੱਜ ਤੇਰੇ ਨੇ ਪਹਿਲਾਂ ਦੋ ਵਾਰੀ ਪਾੜ ਕੇ ਸੁਟੇ ਸੀ ਨੋਟ ਤੈਨੂੰ ਦਰਦ ਨਹੀਂ ਹੋਇਆ ਸੀ ਅੱਜ ਤੇਰੇ ਨੇ ਜਦੋਂ ਆਪਣੀ ਕਮਾਈ ਭੰਗ ਦੇ ਬਾਣੇ ਜਾਂਦੀ ਹੈ ਨਾ ਫਿਰ ਦਰਦ ਹੁੰਦਾ ਰਿਸ਼ਬਤ ਵਾਲੇ ਪੈਸਾ ਨਾ ਕਰ ਪਰ ਰੇਟ ਪੁੱਛਣਾ ਪਾਪਾ ਪੈਕ ਕਰਦੇ ਜਦੋਂ ਪੈਸੇ ਹੀ ਇਧਰ ਉਧਰੋਂ ਆਏ ਹੋਏ ਆਪ ਕਮਾਇਆ ਹੀ ਨਹੀਂ ਸੋ ਆਪਣੀ ਕਮਾਈ ਜਿਹੜੀ ਹੈ ਉਹਨੂੰ ਖਰਚਣ ਦਾ ਵੀ ਨਜ਼ਾਰਾ ਆਉਂਦਾ ਔਰ ਇਮਾਨਦਾਰੀ ਜਿਹੜੀ ਹੈ ਉਹਦਾ ਆਪਣੀ ਮਜ਼ਾ ਹੁੰਦਾ ਜਿੰਨੇ ਮਰਜ਼ੀ ਇਕੱਠੇ ਕਰ ਲਓ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੁੰਦੀ ਸਭ ਕੁਝ ਇੱਥੇ ਰਹਿ ਜਾਂਦਾ ਪਰ ਇਹ ਵੀ ਤੁਹਾਡੀ ਆਪਣੀ ਕਮਾਈ ਤੁਹਾਡੀ ਮਿਹਨਤ ਤੁਹਾਡੀ ਸੱਚਾਈ ਉਹਨੂੰ ਲੋਕ ਯਾਦ ਰੱਖ ਲੈਂਦੇ ਆ ਅੱਜ ਕੋਈ ਯਾਦ ਕਰਦਾ ਕੋਈ ਕਿਸੇ ਨੇ ਪੁੱਛਿਆ ਭਗਤ ਸਿੰਘ ਹੋਰਾਂ ਦੇ ਖਾਤੇ 'ਚ ਕਿੰਨੇ ਪੈਸੇ ਸੀ 23 ਸਾਲ ਦੀ ਉਮਰ ਸੀ ਅੱਜ ਜਦੋਂ ਤੱਕ ਦੁਨੀਆ ਰੋ ਵੀ 23 ਸਾਲ ਦੀ ਰਹਿਣਗੇ ਉਹ ਅੱਜ ਤੋਂ 500 ਸਾਲ ਬਾਅਦ ਵੀ ਉਹਨਾਂ ਦੇ ਮੇਲੇ ਲੱਗਦੇ ਰਹਿਣਗੇ ਉਹਨਾਂ ਦੇ ਬਰਸੀਆਂ ਤੇ ਉਹਨਾਂ ਦੇ ਜਨਮ ਦਿਨਾਂ ਤੇ ਸੋ ਸੱਚ ਜਿਹੜਾ ਉਹਦਾ ਕੋਈ ਬੈਂਕ ਬੈਲੈਂਸ ਨਹੀਂ ਹੁੰਦਾ ਤੇ ਬੈਂਕ ਬੈਲ ਤਾਂ ਵੱਡੇ ਵੱਡੇ ਆਏ ਕਰੋੜਾਂ ਖਰਬਾਂ ਪਤੀ ਆ ਕੇ ਤੁਰ ਗਏ ਕੋਈ ਜਾਣਦੇ ਨਹੀਂ ਭੁੱਲ ਗਏ ਸਾਰੇ ਲੋਕ ਸੋ ਆਪਣਾ ਈਮਾਨਤ ਜ਼ਰੂਰ ਬਣਾਓ ਜਿੱਥੇ ਹੈਗੇ ਹੋ ਉਸ ਦਫ਼ਤਰ 'ਚ ਜਿੱਥੇ ਹੈਗੇ ਹੋ ਉਸ ਕਲਾਸ 'ਚ इंपोर्टेंस होनी चाहिए थी है एलन मस्क दे दफ्तर से एक गौरी काम करती रिजाइन करता उन्हें एलन मस्क को लेके आ गई क्या रिजाइन करना है कहना अच्छा किपार्टमेंट काम करती क्या मेन हैड ऑफिस कर दी, कर दी है। ठीक है कहना रिजाइन रख लिया क्या मैं बाद डिसीजन लूँगा आ एक ड लख डॉलर ले ला वर्ल्ड टूर लाया फिर आकर फैसला कर लेंगे ਉਨੇ ਅਖੇ ਬਧੀਆ ਕੰਮ ਹੋ ਗਿਆ ਨਾਲੇ ਤਾਂ ਮੇਰਾ ਅਸਤੀਫਾ ਹੋ ਗਿਆ ਨਾਲੇ ਲੱਖ ਡਾਲਰ ਮੈਨੂੰ ਵੈਸੀ ਮਿਲ ਗਿਆ ਵਨ ਟੂਰ ਤੇ ਨਿਕਲ ਗਈ ਡੇਢ ਕ ਮਹੀਨੇ ਬਾਅਦ ਦੁਨੀਆ ਘੁੰਮ ਕੇ ਆ ਗਈ ਆ ਕੇ ਕਹਿੰਦੀ ਜੀ ਮੈਂ ਉਹੀ ਆ ਮੇਰੇ ਰਜਾਇਨ ਬਾਰੇ ਕਰੋ ਫੈਸਲਾ ਉਹ ਕਹਿੰਦਾ ਹਾਂ ਪਿਆ ਰਜਾਇਨ ਤੇਰਾ ਅਸੈਪਟਡ ਰਜਾਇਨ ਮੰਨ ਲਿਆ ਤੇਰਾ ਉਹ ਕਹਿੰਦੀ ਜੀ ਜੇ ਅਸੈਪਟ ਹੀ ਕਰਨਾ ਸੀ ਉਸੇ ਦਿਨ ਹੀ ਕਰ ਲੈਂਦੇ ਡੇਢ ਮਹੀਨਾ ਮੈਨੂੰ ਉਧਰ ਭੇਜਤਾ ਫੇ ਡੇਢ ਮਹੀਨੇ ਬਾਅਦ ਫੈਸਲਾ ਉਹੀ ਲਿਆ ਵੀ ਅਸੈਪਟਡ ਐਲਨ ਮਸ ਕਹਿੰਦਾ ਜਦੋਂ ਤੂੰ ਰੇਨ ਕਰਨ ਆਈ ਸੀ ਉਦੋਂ ਮੈਨੂੰ ਪਤਾ ਨਹੀਂ ਸੀ ਤੂੰ ਤੇਰੀ ਮੇਰੇ ਦਫ਼ਤਰ 'ਚ ਐਹਮੀਅਤ ਕੀ ਹੈ ਇੰਪੋਰਟੈਂਸ ਕੀ ਹੈ ਕਹਿੰਦਾ ਮੈਂ ਤੈਨੂੰ ਭੇਜਤਾ ਜੇ ਕਹਿੰਦਾ ਤੂੰ 4-5 ਦਿਨ ਗੈਰਹਾਜ਼ਰ ਰਹਿੰਦੀ ਤਸੱਲੀ ਮੱਜਣੀ ਚਾਹੀਦੀ ਸੀ ਜੇ ਤੇਰੀ ਇੰਪੋਰਟੈਂਸ ਹੁੰਦੀ ਕੋਈ ਦਫ਼ਤਰ 'ਚ ਮੈਨੂੰ ਦਫ਼ਤਰ ਵੱਲੋਂ ਆਉਣੇ ਸੀ ਫੋਨ ਵੀ ਸਰੋਂ ਆਈ ਨਹੀਂ ਉਹਦੇ ਬਿਨਾ ਕੰਮ ਨਹੀਂ ਚੱਲ ਰਿਹਾ ਉਹਨੂੰ ਬੁਲਾਓ ਕਹਿੰਦਾ ਮੈਂ ਤੈਨੂੰ ਵਾਪਸ ਬੁਲਾ ਲੈਣਾ ਸੀ ਬਰ ਟੂਰ ਤੋਂ ਕਹਿੰਦਾ ਡੇਢ ਮਹੀਨਾ ਹੋ ਗਿਆ ਤੇਰੇ ਬਾਰੇ ਮੈਨੂੰ ਕੋਈ ਪੁੱਛਣੀ ਨਹੀਂ ਨਾ ਇਹਨਾਂ ਦਾਸਣਾ ਆਇਆ ਕਹਿੰਦਾ ਤੇਰਾ ਇਹਦਾ ਮਤਲਬ ਤੇਰੀ ਕੋਈ ਐਹਮੀਅਤ ਹੀ ਹੈ ਨਹੀਂ ਚੱਲ ਜਾ ਸੋ ਐਹਮੀਅਤ ਆਪਣੀ ਜ਼ਰੂਰ ਬਣਾਓ ਤੁਹਾਡੇ ਬਿਨਾ ਸਰੇ ਨਾ ਕਿਤੇ ਇੰਨੀ ਕਿ ਇੰਪੋਰਟੈਂਸ ਤਾਂ ਹੋਵੇ ਨਾ ਕਿ ਤੁਹਾਡੀ ਘਾਟ ਮਹਿਸੂਸ ਹੋਵੇ ਪੜੋ ਲਿਖੋ ਬਦੋ ਤਰੱਕੀਆਂ ਕਰੋ ਮੰਦਲਾਂ ਬੜੀ-ਬੜੀਆਂ ਕੁਰਸੀਆਂ ਵੱਡੇ-ਵੱਡੇ ਅਹੁਦੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗਾ ਕਿਉਂਕਿ ਬਹੁਤ ਸਾਰੇ ਕਲਾਕਾਰ ਮੈਨੂੰ ਪਤਾ ਹੈ ਬਤੌਰ ਕਲਾਕਾਰ ਸਟੇਜ ਦੇ ਪਿਛਲੇ ਪਾਸੇ ਇੰਤਜ਼ਾਰ ਕਰਨਾ ਬਹੁਤ ਔਖਾ ਹੋ ਜਾਂਦਾ ਸੋ ਉਹਨਾਂ ਨੇ ਪਰਫਾਰਮ ਕਰਨਾ ਹੈ ਮੈਂ ਇੱਕ ਵਾਰੀ ਫੇਰ ਸਾਰੇ ਸਾਡੇ ਯੂਥ ਨੂੰ ਸਾਰੇ ਸਾਡੇ ਆਉਣ ਵਾਲੇ ਫਿਊਚਰ ਨੂੰ ਮੈਂ ਬਹੁਤ-ਬਹੁਤ ਜੀ ਉਹ ਪਾਸ ਕਰ ਲੈਣ ਸੋ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਤਰੱਕੀਆਂ ਸਾਰੇ ਇੰਸਟੀਚਿਊਸ਼ਨਸ ਨੇ ਕਰਨੀਆਂ ਨੇ ਜਿਵੇਂ ਜਿਵੇਂ ਹੋਈ ਜਾਊਗਾ ਤੁਹਾਨੂੰ ਅਸੀਂ ਬੈਸਟ ਜਿਹੜੇ ਫੈਸਿਲਿਟੀਆਂ ਦੇਵਾਂਗੇ ਜਿਹੜਾ ਰਨਵੇ ਹੈ ਉਹ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ ਉਹ ਜਹਾਜ਼ ਨੂੰ ਮੌਕੇ ਹੀ ਦਿੰਦਾ ਹੁੰਦਾ ਬਸ ਅੱਗੇ ਤਾਂ ਜਹਾਜ਼ ਦੇ ਇੰਜਣਾਂ ਦੇ ਡਿਪੈਂਡ ਕਰਦਾ ਹੈ ਕਿ ਕਿੱਡੀ ਕਿੰਨੀ ਕੋਚੀ ਫਲਾਈਟ ਲੈਣੀ ਹੈ ਪਰ ਜਹਾਜ਼ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਉੱਚਾ ਹੋ ਕੇ ਹੰਕਾਰ ਨਾ ਕਰੇ ਵੀ ਮੈਹਰਾਨੇ ਵੇ ਤੋਂ ਬਹੁਤ ਵੱਡਾ ਹੋ ਗਿਆ ਲੈਂਡਿੰਗ ਵੀ ਕਰਨੀ ਹੁੰਦੀ ਹੈ ਉਤਰਨਾ ਵੀ ਹੁੰਦਾ ਹੈ ਉਹਦੇ ਵਕਤ ਤੇ ਵੀ ਰਨ ਵੀ ਚਾਹੀਦਾ ਹੁੰਦਾ ਨਹੀਂ ਕ੍ਰੈਸ਼ ਲੈਂਡਿੰਗ ਹੁੰਦੀ ਹੈ ਨਾ ਫਿਰ ਟੁਕੜਿਆਂ 'ਚ ਹੁੰਦਾ ਟੁਕੜਿਆਂ 'ਚ ਵੀ ਕੋਈ ਟੁਕੜਾ ਉਧਰੋਂ ਲੱਭਿਆ ਕੋ ਉਧਰੋਂ ਲੱਭਿਆ ਸੋ ਇਸ ਕਰਕੇ ਆਪਣੀ ਧਰਤੀ ਨਾਲ ਜੁੜੇ ਰਹੋ ਆਪਣੇ ਮਾਪਿਓ ਦੀ ਰਿਸਪੈਕਟ ਕਰੋ ਆਪਣੇ ਟੀਚਰਾਂ ਦੀ ਰਿਸਪੈਕਟ ਕਰੋ ਤਰੱਕੀਆਂ ਤੁਹਾਡੇ ਕਦਮਾਂ 'ਚ ਆਉਣਗੀਆਂ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਲੋਗੋ ਕੋ ਅਕਸਰ ਕਹਤੇ ਸੁਨਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ लोगों को अक्सर कहते सुना है जिंदा रहे तो फिर मिलेंगे लेकिन इस पंजाबी दिल ने कहा है मिलते रहे तो जिंदा रहेंगे बहुत बहुत धन्यवाद बहुत बहुत मेहरबानी जो दे